ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਬਾਰੇ 16ਵਾਂ ਭਾਗ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦਾ ਇਹ ਦਲੇਰੀ ਭਰਿਆ ਬਚਨ ਸੁਣ ਕੇ ਮੌਲਵੀ ਤਾਂ ਠੰਭਰ ਗਿਆ ਅਤੇ ਬਾਦਸ਼ਾਹ ਅੱਗੇ ਹੋਇਆ। ਬਾਦਸ਼ਾਹ ਨੇ ਆਪ ਜੀ ਕੋਲੋਂ ਪੁੱਛਿਆ, "ਰੱਬ ਦੇ ਬੰਦੇ, ਹਾਥੀ ਨੂੰ ਤੂੰ ਜਿਉਂਦਾ ਕੀਤਾ ਹੈ?" "ਮੇਰੇ ਕਰਤਾਰ ਨੇ," ਗੁਰੂ ਜੀ ਨੇ ਉੱਤਰ ਦਿੱਤਾ। "ਸਿਕੰਦਰ, ਤੇਰਾ ਕਰਤਾਰ ਕਿੱਥੇ ਹੈ?" ਗੁਰੂ ਜੀ: ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਭਾਵ ਮੇਰਾ ਕਰਤਾਰ ਉਹ ਇੱਕ ਹੈ, ਜਿਸ ਦਾ ਆਕਾਰ ਕੋਈ ਨਹੀਂ, ਪਰ ਉਸ ਦਾ ਨਾਮ ਸੱਤ ਹੈ। ਉਹ ਜਗਤ ਨੂੰ ਬਣਾਉਣ ਵਾਲਾ ਪੁਰਖ ਮਰਦ ਹੈ। ਉਹ ਕਿਸੇ ਕੋਲੋਂ ਡਰਦਾ ਨਹੀਂ, ਨਾ ਕਿਸੇ ਨਾਲ ਵੈਰ ਰੱਖਦਾ ਹੈ। ਉਹ ਸਮੇਂ ਦੇ ਚੱਕਰ ਤੋਂ ਬਾਹਰ ਹੈ। ਮੂਰਤੀਮਾਨ ਹੋ ਕੇ ਜੂਨਾਂ ਵਿੱਚ ਨਹੀਂ ਪਾਉਂਦਾ। ਪਰ ਉਹ ਮਿਲਦਾ ਤਾਂ ਹੈ ਜੇ ਸੱਚੇ ਗੁਰੂ ਦੀ ਕਿਰਪਾ ਹੋਵੇ, ਤਾਂ ਐਵੇਂ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਜੇ ਤੇਰਾ ਕਰਤਾਰ ਹੈ ਤਾਂ ਉਸ ਨੂੰ ਆਖ, ਉਸੇ ਹਾਥੀ ਨੂੰ ਮੁੜ ਕੇ ਮਾਰ ਦੇਵੇ ਅਤੇ ਫਿਰ ਜਿਉਂਦਾ ਕਰੇ। ਗੁਰੂ ਜੀ: ਕਰਤਾਰ ਅੱਲਾਹ ਦਾ ਇਮਤਿਹਾਨ ਬੰਦਾ ਨਹੀਂ ਲੈ ਸਕਦਾ। ਇਸ ਜਿੱਦ ਨੂੰ ਕਰਨਾ ਚੰਗਾ ਨਹੀਂ। ਸਿਕੰਦਰ: ਕੁਝ ਵੀ ਹੋਵੇ, ਹਾਥੀ ਮਾਰਿਆ ਜਾਵੇ। ਗੁਰੂ ਜੀ: ਅੱਛਾ, ਜੋ ਮੇਰੇ ਕਰਤਾਰ ਦੀ ਮਰਜ਼ੀ ਹੈ, ਉਹ ਕੁਝ ਹੋਵੇਗਾ। ਸਿਕੰਦਰ ਉਸੇ ਹਾਥੀ ਉੱਤੇ ਚੜ੍ਹ ਕੇ ਬਾਦਸ਼ਾਹੀ ਮਹੱਲਾਂ ਵਿੱਚੋਂ ਬਾਹਰ ਆਇਆ ਸੀ। ਬਾਦਸ਼ਾਹ ਦੇ ਦੇਖਦਿਆਂ ਦੇਖਦਿਆਂ ਹਾਥੀ ਮਰ ਗਿਆ।
ਸਾਰੇ ਵੇਖ ਕੇ ਹੈਰਾਨ ਹੋ ਗਏ। ਸਿਕੰਦਰ ਦੇ ਦਿਲ ਨੂੰ ਇਹ ਤਾਂ ਖੁੜਕ ਗਈ ਕਿ ਇਹ ਫਕੀਰ ਹੈ ਕੋਈ ਕਰਾਮਾਤੀ। ਪਰ ਬਾਦਸ਼ਾਹੀ ਹੰਕਾਰ ਤੇ ਮਜ਼ਹਬੀ ਹਠ ਨੇ ਉਸ ਨੂੰ ਮੂਰਖਪੁਣੇ ਤੋਂ ਬਾਹਰ ਨਾ ਹੋਣ ਦਿੱਤਾ। ਸਿਕੰਦਰ: ਹੁਣ ਇਸ ਨੂੰ ਜਿਉਂਦਾ ਵੀ ਕਰ। ਗੁਰੂ ਜੀ: ਹੁਕਮ ਮੈਂ ਆਪਣੇ ਕਰਤਾਰ ਦਾ ਮੰਨਦਾ ਹਾਂ, ਕਿਸੇ ਬੰਦੇ ਦਾ ਨਹੀਂ। ਸਿਕੰਦਰ: ਮੈਂ ਤਾਂ ਬਾਦਸ਼ਾਹ ਹਾਂ। ਗੁਰੂ ਜੀ: ਭੋਲੇ ਬੰਦੇ, ਸੋਚ, ਇਸ ਤਖਤ ਉੱਤੇ ਅਨੇਕਾਂ ਬਾਦਸ਼ਾਹ ਹੋ ਗਏ, ਕਈ ਸਿਕੰਦਰ ਹੋ ਗਏ, ਉਹ ਕਿੱਥੇ ਹਨ? ਕੀ ਉਹ ਕਬਰਾਂ ਵਿੱਚ ਨਹੀਂ ਜਾ ਸੁੱਤੇ? ਸਿਕੰਦਰ ਕੁਝ ਸ਼ਰਮਿੰਦਾ ਜਿਹਾ ਹੋ ਗਿਆ। ਬਾਦਸ਼ਾਹੀ ਹਠ ਨੂੰ ਉਸ ਨੇ ਨਾ ਛੱਡਿਆ। ਉਹ ਕ੍ਰੋਧ ਨਾਲ ਬੋਲਿਆ, "ਜਾਂ ਹਾਥੀ ਜਿਉਂਦਾ ਕਰੋ, ਨਹੀਂ ਤਾਂ ਬੰਦੀਖਾਨੇ ਸੁੱਟੇ ਜਾਓਗੇ।" ਅੱਗੇ ਹਾਥੀ ਮਹਾਵਤ ਦੇ ਪਰਿਵਾਰ ਦੇ ਤਰਲਿਆਂ ਨੇ ਜਿਉਂਦਾ ਕੀਤਾ ਸੀ, ਹੁਣ ਬਾਦਸ਼ਾਹੀ ਹੁਕਮ ਨਾਲ ਜਿਉਂਦਾ ਨਹੀਂ ਹੋ ਸਕਦਾ। ਬਾਦਸ਼ਾਹੀ ਹੁਕਮ ਨਾਲ ਜਿਉਂਦਾ ਨਹੀਂ ਹੋ ਸਕਦਾ। ਬੰਦੀਖਾਨੇ ਸੁੱਟੋ ਜਾਂ ਕਾਠ ਮਾਰੋ। ਮੂਰਖ ਸਿਕੰਦਰ ਕ੍ਰੋਧਵਾਨ ਹੋ ਗਿਆ। ਉਸ ਨੇ ਆਪਣੇ ਆਦਮੀਆਂ ਨੂੰ ਹੁਕਮ ਕੀਤਾ ਕਿ ਇਸ ਫਕੀਰ ਨੂੰ ਬੰਦੀਖਾਨੇ ਬੰਦ ਕਰ ਦਿਓ। ਜਿੰਨਾ ਚਿਰ ਹਾਥੀ ਜਿਉਂਦਾ ਨਾ ਕਰੇ, ਓਨਾ ਚਿਰ ਛੱਡਣਾ ਨਹੀਂ। ਇਹ ਹਿੰਦੂ ਫਕੀਰ ਹੈ, ਇਸਲਾਮ ਦੇ ਵਿਰੁੱਧ ਕੁਫਰ ਦਾ ਪ੍ਰਚਾਰ ਕਰਦਾ ਹੈ। ਬਾਦਸ਼ਾਹ ਦੇ ਹੁਕਮ ਨੂੰ ਟਾਲਣ ਦਾ ਹੌਸਲਾ ਕੌਣ ਕਰੇ? ਸਰਕਾਰੀ ਆਦਮੀਆਂ ਨੇ ਉਸੇ ਵੇਲੇ ਮਰਦਾਨੇ ਤੇ ਗੁਰੂ ਜੀ ਨੂੰ ਅੱਗੇ ਲਾ ਕੇ ਬੰਦੀਖਾਨੇ ਵੱਲ ਤੋਰ ਲਿਆ। ਅੰਤਰਯਾਮੀ ਖੁਦ ਬੰਦੀਖਾਨੇ ਜਾਣਾ ਚਾਹੁੰਦੇ ਸਨ, ਕਿਉਂਕਿ ਸਿਕੰਦਰ ਦੇ ਬੰਦੀਖਾਨੇ ਵਿੱਚ ਸੈਂਕੜੇ ਹਿੰਦੂ ਸਾਧੂ ਤੇ ਸੂਫੀ ਫਕੀਰ ਨਜ਼ਰਬੰਦ ਸਨ।
ਉਹਨਾਂ ਦਾ ਦੋਸ਼ ਇਹ ਸੀ ਕਿ ਉਹ ਪਿਆਰ, ਏਕਤਾ ਤੇ ਸੱਚੇ ਮਨੁੱਖ ਦਾ ਪ੍ਰਚਾਰ ਕਰਦੇ ਸਨ। ਗੁਰੂ ਜੀ ਨੇ ਉਹਨਾਂ ਦੇ ਬੰਧਨ ਕੱਟਣੇ ਸਨ। ਮਰਦਾਨਾ ਰਤਾ ਘਾਬਰਿਆ, ਪਰ ਗੁਰੂ ਜੀ ਦੀ ਮਿਹਰ ਦਾ ਸਦਕਾ ਉਹ ਖਿੜੇ ਮੱਥੇ ਚੜ੍ਹਦੀਆਂ ਕਲਾਂ ਵਿੱਚ ਰਿਹਾ। ਗੁਰੂ ਜੀ ਬੰਦੀਖਾਨੇ ਪੁੱਜੇ। ਨਰਕ ਸਮਾਨ ਹਨੇਰੇ ਬੰਦੀਖਾਨੇ ਵਿੱਚ ਪੈਰ ਪਾਉਂਦਿਆਂ ਸਾਰ ਬੰਦੀਖਾਨੇ ਵਿੱਚ ਚਾਨਣ ਹੋ ਗਿਆ। ਕੈਦੀ ਸੰਤਾਂ ਦੇ ਹਿਰਦੇ ਖੁਸ਼ ਹੋਏ, ਕੰਵਲ ਫੁੱਲ ਵਾਂਗ ਖੇੜੇ ਵਿੱਚ ਆ ਗਏ। ਉਹਨਾਂ ਨੇ ਸਮਝਿਆ ਕਿ ਆਪ ਹਰ ਜੀ ਉਹਨਾਂ ਨੂੰ ਸੁਤੰਤਰ ਕਰਨ ਵਾਸਤੇ ਆਏ ਹਨ। ਗੁਰੂ ਜੀ ਨੇ ਮਰਦਾਨੇ ਨੂੰ ਇਸ਼ਾਰਾ ਕੀਤਾ ਕਿ ਉਹ ਰਬਾਬ ਵਜਾਵੇ। ਨਿਰੰਕਾਰੀ ਧੁਨ ਵਾਲੀ ਰਬਾਬ ਵੱਜੀ। ਗੁਰੂ ਜੀ ਨੇ ਰਸੀਲੇ ਗਲੇ ਨਾਲ ਅਕਾਲ ਪੁਰਖ ਦੇ ਹੁਕਮ ਦਾ ਗਾਇਨ ਕਰਨਾ ਸ਼ੁਰੂ ਕੀਤਾ। ਧੁਰ ਕੀ ਬਾਣੀ ਦੇ ਕੀਰਤਨ ਕਰਨ ਦੀ ਢਿੱਲ ਹੀ ਸੀ, ਸਾਰੇ ਸੰਤਾਂ ਦੇ ਹੱਥਾਂ ਪੈਰਾਂ ਦੇ ਬੰਧਨ ਟੁੱਟ ਗਏ। ਜਿਨ੍ਹਾਂ ਨੂੰ ਕਾਠ ਮਾਰਿਆ ਹੋਇਆ ਸੀ, ਉਹਨਾਂ ਦਾ ਕਾਠ ਖੁੱਲ੍ਹ ਗਿਆ। ਜੋ ਭੁੱਖ, ਤ੍ਰੇਹ ਤੇ ਪਿਆਂਦਿਆਂ ਦੀ ਮਾਰ ਕੁਟਾਈ ਦੀਆਂ ਪੀੜਾਂ ਤੋਂ ਤੰਗ ਸਨ, ਉਹਨਾਂ ਨੂੰ ਸ਼ਾਂਤੀ ਮਿਲੀ, ਪੀੜਾਂ ਦੂਰ ਹੋ ਗਈਆਂ। ਸ਼ਬਦ ਕੀਰਤਨ ਪਿੱਛੋਂ ਗੁਰੂ ਜੀ ਨੇ ਮਰਦਾਨੇ ਨੇ ਇੱਕ ਸੁਰ ਸਤਿਨਾਮ, ਸਤਿ ਕਰਤਾਰ, ਸਤਿਨਾਮ, ਸਤਿ ਕਰਤਾਰ ਦੀ ਧੁਨ ਗਾਈ। 10 ਮਿੰਟ ਤੱਕ ਦੋਵੇਂ ਗਾਉਂਦੇ ਰਹੇ। ਉਹ ਹੀ ਨਹੀਂ ਗਾਉਂਦੇ ਰਹੇ, ਸਗੋਂ ਕੈਦੀ, ਰਾਖੇ, ਪਿਆਂਦੇ ਤੇ ਬੰਦੀਖਾਨੇ ਦੀਆਂ ਕੰਧਾਂ ਵੀ ਸਤਿਨਾਮ, ਸਤਿ ਕਰਤਾਰ, ਸਤਿ ਕਰਤਾਰ ਦਾ ਰਟਨ ਕਰਨ ਲੱਗ ਪਈਆਂ। ਸਤਸੰਗ ਸ਼ੁਰੂ ਹੋ ਗਿਆ। ਉਹ ਨਰਕ ਵੀ ਸਵਰਗ ਬਣ ਗਿਆ। ਕਰਤਾਰ ਦੇ ਸਿਮਰਨ ਦੀਆਂ ਇੰਨੀਆਂ ਬਰਕਤਾਂ ਸਨ ਕਿ ਸਾਰੇ ਵਿਸਮਾਦ ਵਿੱਚ ਪਹੁੰਚ ਗਏ। ਸੰਤਰੀਆਂ ਰਾਖਿਆਂ ਨੇ ਦੇਖਿਆ, ਮੋਦੀਖਾਨੇ ਦੇ ਸਾਰੇ ਜੰਦਰੇ ਆਪਣੇ ਆਪ ਖੁੱਲ੍ਹ ਗਏ।
ਹਨੇਰੇ ਦੀ ਥਾਂ ਰੋਸ਼ਨੀ, ਰੋਣੇ ਤੋਂ ਚੁੱਪ ਦੀ ਥਾਂ ਰੱਬੀ ਰਾਗ ਦੇ ਕੀਰਤਨ ਅਤੇ ਅਚੰਭੇ ਦੀ ਹੋਰ ਗੱਲ ਸੀ ਕਿ ਜੇ ਸੰਤਰੀ ਕੈਦੀਆਂ ਦੇ ਨੇੜੇ ਹੋਣ ਵਾਸਤੇ ਪੈਰ ਪੁੱਟਦੇ ਸਨ ਤਾਂ ਉਹਨਾਂ ਨੂੰ ਦਿਸਣੋਂ ਹਟ ਜਾਂਦਾ ਸੀ। ਉਹ ਅੰਨ੍ਹੇ ਹੋ ਜਾਂਦੇ ਸਨ। ਜੇ ਪਿੱਛੇ ਮੁੜਦੇ ਸਨ ਤਾਂ ਉਹਨਾਂ ਨੂੰ ਦਿਸਣ ਲੱਗ ਪੈਂਦਾ ਸੀ। ਉਹ ਨੱਠ ਨੱਠ ਬਾਦਸ਼ਾਹ ਕੋਲ ਗਏ। ਸਾਰਾ ਵਰਤ ਰਿਹਾ ਅਚਰਜ ਖੇਲ ਉਹਨਾਂ ਨੇ ਬਾਦਸ਼ਾਹ ਨੂੰ ਖੋਲ੍ਹ ਸੁਣਾਇਆ। ਬਾਦਸ਼ਾਹ ਸਿਕੰਦਰ ਪਹਿਲਾਂ ਹੀ ਘਾਬਰਿਆ ਹੋਇਆ ਸੀ। ਉਸ ਨੇ ਜਾਂਦਿਆਂ ਹੋਇਆਂ ਭਿਆਨਕ ਸੁਪਨੇ ਆਉਂਦੇ ਸਨ। ਸਿਰ ਤੇ ਹਿੱਕ ਵਿੱਚ ਪੀੜ ਹੁੰਦੀ ਸੀ। ਉਹ ਵਿਆਕੁਲ ਜਿਹਾ ਹੋਇਆ ਹਕੀਮਾਂ ਦੇ ਆਸਰੇ ਬੈਠਾ ਹੋਇਆ ਸੀ। ਜਦੋਂ ਬਾਦਸ਼ਾਹ ਨੇ ਵਾਰਤਾ ਸੁਣੀ ਤਾਂ ਤੜਫ ਉੱਠਿਆ। ਭੁੱਲ ਹੋਈ, ਉਹ ਕੋਈ ਵੱਡਾ ਵਲੀ ਹੈ, ਖੁਦਾ ਹੈ, ਉਸ ਨੂੰ ਹੁਣ ਜਾ ਕੇ ਬੰਦੀਖਾਨੇ ਵਿੱਚੋਂ ਕੱਢ ਦਿਓ। ਇਹ ਹੁਕਮ ਸੁਣਦੇ ਸਾਰ ਸੰਤਰੀ ਬੰਦੀਖਾਨੇ ਵੱਲ ਨੱਠ ਉੱਠੇ। ਉਸ ਦੇ ਬੰਦੀਖਾਨੇ ਪੁੱਜਣ ਤੋਂ ਪਹਿਲਾਂ ਸਿਕੰਦਰ ਲੋਧੀ ਪਿੱਛੇ ਤੁਰ ਪਿਆ। ਖੁਦਾ ਦੇ ਪਿਆਰੇ ਨਾਨਕ ਤੇ ਮਰਦਾਨੇ ਬਾਦਸ਼ਾਹ ਸਲਾਮਤ ਦੀ ਆਗਿਆ ਨਾਲ ਆਜ਼ਾਦ ਕੀਤਾ ਜਾਂਦਾ ਹੈ। ਜਾਓ, ਮੌਜ ਕਰੋ। ਸੰਤਰੀ ਨੇ ਬੰਦੀਖਾਨੇ ਪੁੱਜ ਕੇ ਗੁਰੂ ਜੀ ਨੂੰ ਆਖਿਆ, "ਇਕੱਲੇ ਨਹੀਂ ਜਾਵਾਂਗੇ। ਜੇ ਸਾਨੂੰ ਦੋ ਨੂੰ ਛੱਡਣਾ ਹੈ ਤੇ ਬਾਕੀ ਦੇ ਸਾਧੂਆਂ ਨੂੰ ਵੀ ਸੁਤੰਤਰ ਕਰੋ।" ਗੁਰੂ ਜੀ ਦਾ ਉੱਤਰ ਸੀ। ਇਉਂ ਬਹਿਸ ਹੋ ਹੀ ਰਹੀ ਸੀ ਕਿ ਸਿਕੰਦਰ ਲੋਧੀ ਬੰਦੀਖਾਨੇ ਆ ਗਿਆ। ਉਸ ਨੇ ਗੁਰੂ ਜੀ ਦੇ ਬਚਨ ਸੁਣ ਕੇ ਹੁਕਮ ਕੀਤਾ, "ਸਾਰਾ ਬੰਦੀਖਾਨਾ ਖਾਲੀ ਕਰ ਦਿਓ।" ਆਪ ਸਿਕੰਦਰ ਅੱਗੇ ਹੋ ਕੇ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਗੁਰੂ ਜੀ ਨੇ ਉਸ ਨੂੰ ਉਪਦੇਸ਼ ਕਰਕੇ ਪਾਪ ਕਰਮ ਤੋਂ ਰੋਕਿਆ ਤੇ ਲੋਕ ਭਲਾਈ ਕਰਨ ਵਾਸਤੇ ਪ੍ਰੇਰਿਆ।
ਆਖਦੇ ਨੇ, ਉਸ ਦਿਨ ਤੋਂ ਸਿਕੰਦਰ ਚੰਗਾ ਜੀਵਨ ਬਤੀਤ ਕੀਤਾ ਤੇ ਸਾਰੀ ਪਰਜਾ ਦੇ ਭਲੇ ਵਾਸਤੇ ਕਈ ਮਹਾਨ ਕੰਮ ਕੀਤੇ। ਗੁਰੂ ਜੀ ਦਾ ਬਿੰਦਰਾਬਨ ਜਾਣਾ। ਸਿਕੰਦਰ ਲੋਧੀ ਦੇ ਹਿਰਦੇ ਦਾ ਸੁਧਾਰ ਕਰਕੇ ਕੁਝ ਦਿਨ ਗੁਰੂ ਜੀ ਦਿੱਲੀ ਵਿੱਚ ਰਹੇ ਤੇ ਲੋਕਾਂ ਨੂੰ ਜੀਵਨ ਦਾਨ ਬਖਸ਼ਦੇ ਰਹੇ। ਮਰਦਾਨੇ ਨਾਲ ਸਲਾਹ ਕਰਕੇ ਹਿੰਦੁਸਤਾਨ ਦੇ ਮਸ਼ਹੂਰ ਤੀਰਥਾਂ ਦੀ ਯਾਤਰਾ ਕਰਨ ਨੂੰ ਤਿਆਰ ਹੋਏ। ਦਿੱਲੀ ਦੇ ਨੇੜੇ ਬਿੰਦਰਾਬਨ ਸੀ। ਬਿੰਦਰਾਬਨ ਮਥੁਰਾ ਵਿੱਚ ਸ੍ਰੀ ਕ੍ਰਿਸ਼ਨ ਜੀ ਜੰਮੇ, ਪਲੇ ਤੇ ਖੇਡੇ ਸਨ। ਇਸ ਤੀਰਥ ਉੱਤੇ ਸਾਲਾਨਾ ਇਕੱਠ ਸੀ। ਦੂਰੋਂ ਦੂਰੋਂ ਲੋਕਾਂ ਨੇ ਆਉਣਾ ਸੀ। ਦਿੱਲੀਓਂ ਤੁਰ ਕੇ ਗੁਰੂ ਜੀ ਬਿੰਦਰਾਬਨ ਪੁੱਜ ਗਏ। ਅੱਗੇ ਕ੍ਰਿਸ਼ਨ ਲੀਲਾ ਹੋ ਰਹੀ ਸੀ। ਨਾਟਕ ਰੂਪ ਵਿੱਚ ਸ੍ਰੀ ਕ੍ਰਿਸ਼ਨ ਜੀ ਦੇ ਜੀਵਨ ਦੀਆਂ ਝਾਕੀਆਂ ਦਿਖਾਈਆਂ ਜਾ ਰਹੀਆਂ ਸਨ। ਸ੍ਰੀ ਕ੍ਰਿਸ਼ਨ ਜੀ ਭਾਰਤ ਦੇ ਮਹਾਨ ਜੋਗੀ ਤੇ ਆਗੂ ਹੋਏ ਹਨ। ਉਸ ਦਾ ਜੀਵਨ ਉੱਚਾ ਤੇ ਸੁੱਚਾ ਸੀ, ਪਰ ਉਸ ਦਾ ਰੂਪ ਧਾਰ ਕੇ ਖੇਡਣ ਵਾਲੇ ਨਾਟਕ ਪਾਤਰ ਨੀਵੇਂ ਜੀਵਨ ਦੇ ਲੋਕ ਸਨ। ਜਦੋਂ ਗੁਰੂ ਜੀ ਨੇ ਇੱਕ ਮਹਾਨ ਹਸਤੀ ਦੀ ਨਕਲ ਹੁੰਦੀ ਦੇਖੀ, ਹਿਰਦੇ ਵਿੱਚ ਪੀੜਾ ਮਹਿਸੂਸ ਕੀਤੀ। ਉਸ ਪੀੜਾ ਨੂੰ ਬਾਣੀ ਰਾਹੀਂ ਲੋਕਾਂ ਅੱਗੇ ਪ੍ਰਗਟ ਕੀਤਾ ਤੇ ਉਹਨਾਂ ਦੇ ਉਸ ਕਰਮ ਦਾ ਖੰਡਨ ਕੀਤਾ। ਰੀਠੇ ਮਿੱਠੇ ਦੀ ਸਾਖੀ। ਮਥੁਰਾ ਤੋਂ ਅੱਗੋਂ ਜਾਣ ਲੱਗਿਆਂ ਗੁਰੂ ਜੀ ਆਪਣਾ ਪਹਿਰਾਵਾ ਬਦਲ ਲਿਆ। ਪਹਿਰਾਵੇ ਬਾਰੇ ਮੈਕਲਾ ਫਲ ਸਾਹਿਬ ਲਿਖਦੇ ਨੇ, ਗੁਰੂ ਜੀ ਹਿੰਦੂ ਅਤੇ ਮੁਸਲਮਾਨਾਂ ਦੇ ਧਾਰਮਿਕ ਵੇਸਾਂ ਦੇ ਅਜੀਬ ਰੰਗ ਬਰੰਗੀ ਪਹਿਰਾਵਾ ਧਾਰ ਕੇ ਪੂਰਬ ਦੇਸ਼ ਨੂੰ ਤੁਰ ਪਏ। ਉਹਨਾਂ ਨੇ ਹੰਬੂਆ ਰੰਗ ਦੀ ਫਤੂਹੀ ਪਾਈ ਹੋਈ ਸੀ, ਜਿਸ ਉੱਤੇ ਇੱਕ ਚਿੱਟਾ ਸਾਫਾ ਜਾਂ ਟੋਪੀ ਸੀ। ਗਲ ਵਿੱਚ ਹੱਡਾਂ ਦੀ ਮਾਲਾ, ਮੱਥੇ ਤੇ ਹਿੰਦੂਆਂ ਵਾਂਗ ਕੇਸਰੀ ਤਿਲਕ ਲਾਇਆ ਹੋਇਆ ਸੀ। ਇਸੇ ਪਹਿਰਾਵੇ ਦਾ ਪ੍ਰੋੜਤਾ ਪ੍ਰੋਫੈਸਰ ਕਰਤਾਰ ਸਿੰਘ ਜੀ ਨੇ ਐਮ.ਏ. ਅਪੁਰਾਤਨ ਜਨਮ ਸਾਖੀ ਦਾ ਹਵਾਲਾ ਦੇ ਕੇ ਕਰਦੇ ਹਨ। ਏਕ ਬਸਤਰ ਚਿੱਟਾ, ਏਕ ਪੈਰ ਖੌਂਸ ਖੜਾਵਾਂ, ਗਲ ਖਫਨੀ, ਸਿਰ ਟੋਪੀ, ਕਲੰਦਰੀ ਮਾਲਾ ਹੱਡਾਂ ਕੀ, ਮੱਥੇ ਤਿਲਕ ਲਾਈ।
ਪਹਿਰਾਵਾ ਗੁਰੂ ਜੀ ਨੇ ਖਾਸ ਮਤਲਬ ਦੀ ਖਾਤਰ ਧਾਰਨ ਕੀਤਾ ਸੀ। ਇਹ ਹਿੰਦੂ ਤੇ ਮੁਸਲਮਾਨ ਫਕੀਰਾਂ ਦੇ ਰਲਵੇਂ ਵੇਸ ਜਾਂ ਪਹਿਰਾਵਾ ਸੀ। ਫਕੀਰਾਂ ਦਾ ਰਲਵੇਂ ਵੇਸ ਜਾਂ ਪਹਿਰਾਵਾ ਸੀ। ਇਹ ਨਿਰਾਲਾ ਲਿਬਾਸ ਪਹਿਨ ਕੇ ਗੁਰੂ ਜੀ ਪੂਰਬੀ ਲੋਕਾਂ ਵਿੱਚ ਵਿਚਰਨ ਲੱਗੇ। ਆਪਣੇ ਮਿਸ਼ਨ ਦਾ ਪ੍ਰਚਾਰ ਕਰਦੇ ਹੋਏ ਉੱਤਰ ਪ੍ਰਦੇਸ਼ ਦੇ ਪਰਗਣੇ ਪੀਲੀਭੀਤ ਵਿੱਚ ਗੋਰਖ ਮੱਤੇ ਪਹੁੰਚ ਗਏ। ਗੋਰਖ ਮੱਤਾ ਗੋਰਖ ਜੋਗੀਆਂ ਦਾ ਵੱਡਾ ਅੱਡਾ ਸੀ। ਇਹੋ ਜਿਹੇ ਅੱਡਿਆਂ ਉੱਤੇ ਗੁਰੂ ਜੀ ਪਹੁੰਚ ਜਾਂਦੇ ਸਨ, ਕਿਉਂਕਿ ਸਿਆਣੇ ਆਦਮੀਆਂ ਦਾ ਸਭ ਤੋਂ ਪਹਿਲੋਂ ਸੁਧਾਰ ਕਰਨਾ ਚਾਹੁੰਦੇ ਸਨ। ਗੁਰੂ ਜੀ ਅਝਿਜਕ ਕੇ ਤੇ ਨਿਰਭੈ ਹੋ ਗੋਰਖ ਮੰਡਲੀ ਕੋਲ ਜਾ ਪੁੱਜੇ। ਇੱਕ ਪਾਸੇ ਆਸਣ ਲਾਇਆ ਤੇ ਬੈਠ ਗਏ। ਮਰਦਾਨੇ ਨੇ ਰਬਾਬ ਦੀਆਂ ਤਾਰਾਂ ਠੀਕ ਕੀਤੀਆਂ। ਰਬਾਬ ਵੱਜਣੀ ਸ਼ੁਰੂ ਹੋਈ। ਜਗਤ ਗੁਰੂ ਨਾਨਕ ਜੀ ਦੀ ਰੱਬੀ ਬਾਣੀ ਦਾ ਕੀਰਤਨ ਕਰਨ ਵਿੱਚ ਰੁੱਝ ਗਏ। ਰੱਬੀ ਨਾਦ ਦੇ ਪ੍ਰੇਮ ਨਾਲ ਗਾਇਨ ਕੀਤੇ ਹੋਏ ਸ਼ਬਦ ਨੇ ਜੋਗੀਆਂ ਉੱਤੇ ਜਾਦੂ ਵਰਗਾ ਅਸਰ ਕੀਤਾ। ਅਗੰਮੀ ਸ਼ਕਤੀ ਨਾਲ ਖਿੱਚੇ ਹੋਏ ਜੋਗੀ ਗੁਰੂ ਜੀ ਕੋਲ ਆ ਗਏ। ਗੁਰੂ ਜੀ ਦਾ ਨਿਰਾਲਾ ਲਿਬਾਸ ਵੇਖ ਕੇ ਹੈਰਾਨ ਹੋਏ ਸਨ। ਉਹ ਇੱਕ ਦੂਸਰੇ ਨੂੰ ਅੱਖਾਂ ਦੇ ਇਸ਼ਾਰਿਆਂ ਨਾਲ ਪੁੱਛਦੇ ਸਨ, "ਇਹ ਗੁਰੂ ਜੀ ਹਿੰਦੂ ਹਨ ਕਿ ਮੁਸਲਮਾਨ? ਕਿਹੜੇ ਭੇਸ ਨਾਲ ਸੰਬੰਧ ਰੱਖਦੇ ਹੋਣਗੇ?" ਪਰ ਸਮਝ ਕਿਸੇ ਨੂੰ ਕੁਝ ਨਹੀਂ ਸੀ ਪੈਂਦੀ। ਮੁਖੀ ਜੋਗੀ ਮਛੰਦਰ ਨਾਥ ਤੇ ਮੰਗਲ ਦਾਸ ਵੀ ਆ ਗਏ। ਮਛੰਦਰ ਨਾਥ ਨੇ ਗੁਰੂ ਜੀ ਨੂੰ ਪੁੱਛਣ ਦਾ ਹੀਆ ਕੀਤਾ। ਉਹਨਾਂ ਪੁੱਛਿਆ, "ਭਗਤਾ, ਭਗਤਾ, ਤੇਰਾ ਕਿਹੜਾ ਗੁਰੂ ਹੈ? ਤੂੰ ਕਿਸ ਕੋਲੋਂ ਦੀਖਿਆ ਲਈ ਊ? ਤੇਰੇ ਗੁਰੂ ਦਾ ਟਿਕਾਣਾ ਕਿੱਥੇ ਹੈ?" ਮਛੰਦਰ ਨਾਥ ਦਾ ਇਹ ਸਵਾਲ ਸੁਣ ਕੇ ਗੁਰੂ ਜੀ ਸੂਹੀ ਰਾਗ ਵਿੱਚ ਸ਼ਬਦ ਉਚਾਰਨ ਕੀਤਾ। ਗੁਰੂ ਜੀ ਨੇ ਮਛੰਦਰ ਨਾਥ ਨੂੰ ਸੰਬੋਧਨ ਕਰਨ ਦੀ ਥਾਂ ਅਕਾਲ ਪੁਰਖ ਨੂੰ ਹੀ ਸੰਬੋਧਨ ਕਰਕੇ ਪੁੱਛਿਆ ਕਿ ਲੋਕੀ ਮੈਨੂੰ ਪੁੱਛਦੇ ਨੇ ਕਿ ਤੇਰਾ ਗੁਰੂ ਕਿਹੜਾ ਹੈ? ਪਰ ਅਕਾਲ ਪੁਰਖ ਇਹ ਜਾਣਨ ਵਾਸਤੇ ਕਿ ਤੂੰ ਕਿੱਡਾ ਵੱਡਾ ਹੈ, ਕਿਹੜੀ ਤੱਕੜੀ ਤੇ ਕਿਹੜੇ ਵੱਟੇ ਲਵਾਂ, ਤੱਕੜੀ ਤੇ ਕਿਹੜੇ ਵੱਟੇ ਲਵਾਂ? ਇਹ ਵੀ ਦੱਸ ਕਿ ਸਰਾਪ ਸਹੀਹਾੜਨ ਵਾਲਾ ਕਿੱਥੋਂ ਆਵੇ, ਉਹ ਕਿਹੜਾ ਗੁਰੂ ਹੈ ਜੋ ਮੈਨੂੰ ਦੀਖਿਆ ਦੇਵੇ, ਭਾਵ ਮੈਨੂੰ ਚੇਲਾ ਬਣਾਵੇ। ਤੇਰੀ ਕੀਮਤ ਕਿਸ ਕੋਲੋਂ ਪੁੱਛਾਂ? ਓ ਮੇਰੇ ਚੰਗੇ ਦਾਤਾ, ਮੈਂ ਤੇਰਾ ਅੰਤ ਨਹੀਂ ਜਾਣ ਸਕਦਾ, ਕਿਉਂਕਿ ਤੂੰ ਜਲ, ਥਲ, ਧਰਤੀ, ਆਕਾਸ਼ ਤੇ ਹਰ ਬਨਸਪਤੀ ਵਿੱਚ ਘੁਲਿਆ ਹੈਂ। ਹਾਂ, ਇੱਕ ਢੰਗ ਤੇਰੇ ਹਾੜਨ ਦਾ ਮੈਨੂੰ ਸੁੱਝਿਆ ਹੈ। ਉਹ ਇਹ ਹੈ ਕਿ ਮਨ ਦੀ ਤੱਕੜੀ ਤੇ ਚਿੱਤ ਦੇ ਵੱਟੇ ਜੇ ਸੇਵਾ ਕਰਨੀ ਹੈ, ਉਹ ਸੇਵਾ ਫਲ ਨੂੰ ਸਰਾਪ ਸਮਝਾਂ। ਹਿਰਦੇ ਵਿੱਚ, ਹੇ ਮਾਲਕ, ਮੈਂ ਤੈਨੂੰ ਤੋਲਾਂ, ਇਸ ਤਰ੍ਹਾਂ ਭਾਵੇਂ ਮੇਰੇ ਮਨ ਦੀ ਤਸੱਲੀ ਹੋਵੇ। ਗੁਰੂ ਜੀ ਨੇ ਆਪ ਹੀ ਪਰਮਾਤਮਾ ਦੀ ਵਡਿਆਈ ਕਰਦੇ ਹੋਏ ਆਖਦੇ ਨੇ, ਨਹੀਂ, ਉਹ ਅਕਾਲ ਪੁਰਖ ਆਪ ਹੀ ਕੰਡਾ, ਆਪੇ ਵੱਟਾ ਤੇ ਆਪੇ ਹੀ ਆਪਣੇ ਆਪ ਨੂੰ ਤੋਲਣ ਵਾਲਾ ਹੈ। ਆਪ ਹੀ ਦੇਖਦਾ, ਆਪ ਹੀ ਸਮਝਦਾ, ਆਪੇ ਵਪਾਰੀ ਹੈ। ਭਾਵ ਸਭ ਕੁਝ ਕਰਨ ਵਾਲਾ ਮੇਰਾ ਗੁਰੂ ਪਰਮਾਤਮਾ ਆਪ ਹੈ। ਮੈਂ ਉਸ ਨੂੰ ਦੱਸ ਨਹੀਂ ਸਕਦਾ। ਦੱਸਾਂ ਕਿ ਕਿਸ ਤਰ੍ਹਾਂ ਮਨ ਮੇਰਾ ਇੱਕ ਅੰਨ੍ਹਾ ਤੇ ਨੀਵਾਂ ਹੈ, ਇਹ ਪਾਰੇ ਸਮਾਨ ਤੋਲਦਾ ਡੋਲਦਾ ਰਹਿੰਦਾ ਹੈ। ਪਰਦੇਸੀਆਂ ਵਾਂਗ ਕਦੀ ਕਿਤਿਓਂ ਦੇ ਸੁਪਨੇ ਲੈਂਦਾ, ਕਦੀ ਕਿਤਿਓਂ ਦੇ। ਜਦੋਂ ਮਨ ਟਿਕਾਅ ਵਿੱਚ ਨਹੀਂ ਤਾਂ ਉਹ ਪਰਮਾਤਮਾ ਦਾ ਭੇਤ ਕਿਵੇਂ ਪਾਵੇ, ਕਿਸ ਤਰ੍ਹਾਂ ਨੇੜੇ ਹੋਵੇ? ਇਸ ਵਾਸਤੇ ਜੋਗੀਓ, ਮੈਂ ਆਪਣੇ ਗੁਰੂ ਬਾਰੇ ਤੁਹਾਨੂੰ ਕੀ ਦੱਸਾਂ, ਆਪ ਹੀ ਸਮਝ ਜਾਓ। ਮਛੰਦਰ ਨਾਥ ਦੀ ਤਸੱਲੀ ਨਾ ਹੋਈ। ਮੰਗਲ ਨਾਥ ਸੋਚਾਂ ਵਿੱਚ ਡੁੱਬ ਗਿਆ ਕਿ ਐਸਾ ਜੋਗੀ ਕੌਣ ਹੈ? ਇੱਕ ਈਸ਼ਵਰ ਤੋਂ ਬਿਨਾਂ ਹੋਰ ਕਿਸੇ ਮਨੁੱਖੀ ਗੁਰੂ ਤੇ ਸ਼ਰਧਾ ਨਹੀਂ ਰੱਖਦਾ। ਮਛੰਦਰ ਨਾਥ ਹੋਰ ਅੱਗੇ ਹੋ ਕੇ ਆਖਣ ਲੱਗਾ, ਅਸਾਂ ਗੁਰੂ ਗੋਰਖ ਕੋਲੋਂ ਜੋਰ ਲਿਆ ਤੇ ਕੰਨੀਂ ਮੁੰਦਰਾਂ ਹਨ, ਸਿਰ ਮੁੰਨੇ ਹੋਏ ਨੇ। ਖੱਫਣੀ ਤੇ ਡੰਡਾ ਕੋਲ ਹੈ। ਕਠਨ ਸਾਧਨਾ ਨਾਲ ਈਸ਼ਵਰ ਪ੍ਰਾਪਤੀ ਕਰਨ ਦਾ ਯਤਨ ਕਰ ਰਹੇ ਹਾਂ, ਪਰ ਤੁਸਾਂ ਨਿਰਾਲਾ ਹੀ ਭੇਸ ਬਣਾਇਆ ਹੈ। ਨਾ ਮੁਸਲਮਾਨ ਲੱਗਦੇ ਹੋ, ਨਾ ਹਿੰਦੂ। ਹੱਡੀਆਂ ਦੀ ਮਾਲਾ ਗਲ ਕਿਉਂ ਪਾਈ ਏ? ਇਸ ਭੇਸ ਦਾ ਤਿਆਗ ਕਰੋ। ਜੋਗੀ ਹੋਵੋ ਤਾਂ ਤੁਸਾਂ ਦੀ ਕਲਿਆਣ ਹੋਵੇ। ਮਿਹਰਾਂ ਦੇ ਦਾਤੇ ਖੁਦ ਪਰਮੇਸ਼ਰ ਹੱਸ ਕੇ ਬੋਲੇ, ਏ ਭੁਲੱਕੜ ਲੋਕੋ, ਤੁਹਾਡਾ ਜਿਹੜਾ ਭੇਸ ਹੈ, ਰੰਗ ਬਰੰਗੀਆਂ ਟਾਕੀਆਂ ਦੀ ਖੱਫਣੀ ਸਵਾ ਕੇ ਗਲ ਪਾ ਲਈ ਹੈ। ਹੱਥ ਵਿੱਚ ਡੰਡਾ ਫੜ ਲਿਆ ਹੈ। ਸਰੀਰ ਅਦਾਲੇ ਸਵਾਹ ਮਲ ਬੈਠੇ, ਕੰਨ ਪੜਵਾ ਕੇ ਮੁੰਦਰਾਂ ਪਾ ਲਈਆਂ, ਸਿਰ ਮੂੰਹ ਮੁਨਾ ਕਰ ਛੱਡਿਆ ਤੇ ਪਹਾੜਾਂ ਦੀਆਂ ਚੋਟੀਆਂ ਉੱਤੇ ਵਿਹਲੇ ਬੈਠੇ ਸਿੰਗੀ ਵਜਾਉਂਦੇ ਫਿਰੇ। ਇਸ ਨਾਲ ਮਨ ਸ਼ਾਂਤ ਨਹੀਂ ਹੁੰਦਾ। ਪੇਟ ਦੇ ਬਦਲੇ ਮੰਗਦੇ ਫਿਰਦੇ ਜੇ। ਸੱਚਮੁੱਚ ਜੋਗ ਦੀ ਪ੍ਰਾਪਤੀ ਕਰਨੀ ਹੋਵੇ ਤਾਂ ਸਾਰੇ ਵਾਧੂ ਟੰਟੇ ਛੱਡ ਦੇਵੋ। ਘਰ ਬੈਠ ਕੇ ਸੰਜਮ ਜੀਵਨ ਬਤੀਤ ਕਰਦੇ ਹੋਵੋ, ਪਰਮਾਤਮਾ ਦਾ ਨਾਮ ਸਿਮਰਨ ਕਰੋ। ਮਰਦ ਉਹ ਹੈ ਜੋ ਮਾਇਆ ਵਿੱਚ ਰਹਿੰਦਾ ਹੋਇਆ ਮਾਇਆ ਤੋਂ ਨਿਰਲੇਪ ਰਵੇ। ਤੁਸੀਂ ਤਾਂ ਡਰਾਕਲ, ਬੁਜ਼ਦਿਲ ਤੇ ਕਰਤਾਰ ਦੀ ਰੁਚੀ ਮਾਇਆ ਦਾ ਮੁਕਾਬਲਾ ਨਹੀਂ ਕਰ ਸਕਦੇ, ਡਰਦੇ ਮਾਰੇ ਲੁਕਦੇ ਫਿਰਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।